ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੰਬ ਦੇ ਅਚਾਰ ਦੀ ਵੀਡੀਓ। ਤੁਸੀਂ ਸਾਡੀ ਇੱਕ ਸ਼ਾਰਟ ਵੀਡੀਓ ਸੀਗੀ ਅੰਬ ਦੇ ਅਚਾਰ ਦੀ, ਉਹਨੂੰ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਹੁਣ ਅਸੀਂ ਤੁਹਾਡੇ ਲਈ ਦੁਬਾਰਾ ਇੱਕ ਵੀਡੀਓ ਲੈ ਕੇ ਆਏ ਹਾਂ। ਉਹ ਪਿਛਲੇ ਸੀਜ਼ਨ ਦੀ ਸੀਗੀ, ਇਸ ਸੀਜ਼ਨ ਦੁਬਾਰਾ ਅਚਾਰ ਪਿਆ ਤੇ ਤੁਹਾਨੂੰ ਦੁਬਾਰਾ ਵੀਡੀਓ ਸ਼ੇਅਰ ਕਰ ਰਹੇ ਹਾਂ। ਜੇ ਵੀਡੀਓ ਪਸੰਦ ਆਏਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। Thank you. ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜੇ ਜਿੰਨੇ ਵੀ ਅੰਬ ਹੈਗੇ ਆ, ਮਤਲਬ ਤੁਸੀਂ ਜਿੰਨਾ ਵੀ ਅਚਾਰ ਪਾਉਣਾ ਹੈਗਾ ਨਾ, ਉਹਨੂੰ ਸਾਰੇ ਅੰਬਾਂ ਨੂੰ ਤੁਸੀਂ ਪਾਣੀ ਦੇ ਵਿੱਚ ਪਾ ਕੇ ਅੱਛੀ ਤਰ੍ਹਾਂ ਧੋ ਕੇ ਰੱਖਣਾ ਹੈਗਾ ਆ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਫਿਰ ਕਿਸੇ ਸਾਫ਼ ਕੱਪੜੇ ਦੇ ਨਾਲ ਲੈ ਕੇ ਪੂੰਝ ਲੈਣਾ ਹੈਗਾ, ਸਾਫ਼ ਕਰ ਲੈਣਾ, ਇੱਕਦਮ ਸੁਕਾ ਲੈਣਾ ਹੈ। ਅਤੇ ਉਸ ਕੱਟਣ ਤੋਂ ਬਾਅਦ ਧੁੱਪ ਵੀ ਲਗਾਉਣੀ ਜ਼ਰੂਰੀ ਹੈ। ਦੇਖੋ, ਇਹ ਅੰਬ ਸਾਨੂੰ ਮਿਲੇ ਸੀਗੇ ਇੱਕ ਦਿਨ ਪਹਿਲਾਂ ਸ਼ਾਮ ਨੂੰ ਅਤੇ ਅਸੀਂ ਅਗਲੇ ਦਿਨ ਸਵੇਰੇ ਅਚਾਰ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਮਤਲਬ ਅਗਲੇ ਦਿਨ ਸਵੇਰੇ ਅਸੀਂ ਅਚਾਰ ਪਾਇਆ ਸੀਗਾ ਅਤੇ ਰਾਤ ਨੂੰ ਹੀ ਅਸੀਂ ਇਹਨਾਂ ਨੂੰ ਭਿਗੋ ਕੇ ਰੱਖ ਦਿੱਤਾ ਸੀਗਾ। ਇਹਦੇ ਨਾਲ ਅੰਬ ਪੱਕਦੇ ਵੀ ਨਹੀਂ ਹੈ ਅਤੇ ਨਾਲ ਜਿਹੜੀ ਮਿੱਟੀ ਵਗੈਰਾ ਲੱਗੀ ਹੁੰਦੀ ਉਹ ਸਾਫ਼ ਵੀ ਹੋ ਜਾਂਦੀ ਹੈ। ਅਤੇ ਹੁਣ ਇਸ ਟਾਈਮ 'ਤੇ ਅੰਬ ਦੀ ਕਟਿੰਗ ਹੋ ਰਹੀ ਹੈ ਅਤੇ ਕੱਟਣੇ ਤੁਸੀਂ ਆਪਣੇ ਹਿਸਾਬ ਨਾਲ ਹੈ ਕਿ ਤੁਸੀਂ ਕਿੰਨਾ ਵੱਡਾ ਪੀਸ ਰੱਖਣਾ ਹੈ ਅਤੇ ਛੋਟੇ ਪੀਸ ਹੀ ਬੈਟਰ ਰਹਿੰਦੇ ਆ ਅਤੇ ਅੰਬ ਦੇ ਹਿਸਾਬ ਦੇ ਨਾਲ ਹੀ ਮਸਾਲੇ ਪੈਂਦੇ ਆ। ਸਾਡਾ ਇਸ ਵਾਰੀ ਅੰਬ ਦਾ ਅਚਾਰ ਘੱਟ ਸੀਗਾ ਕਿਉਂਕਿ ਸਾਡਾ ਪਿਛਲੀ ਵਾਰੀ ਦਾ ਵੀ ਪਿਆ ਹੋਇਆ ਅਤੇ ਉਹ ਵੀ ਕਾਫੀ ਅੱਛੀ ਕੰਡੀਸ਼ਨ 'ਚ ਹੈਗਾ। ਜੇ ਤੁਸੀਂ ਜਿਸ ਤਰੀਕੇ ਨਾਲ ਵੀਡੀਓ 'ਚ ਦਿਖਾਇਆ ਜਾ ਰਿਹਾ ਨਾ, ਤੁਸੀਂ ਇਸ ਤਰੀਕੇ ਨਾਲ ਅੰਬ ਦਾ ਅਚਾਰ ਪਾਓਗੇ ਤਾਂ ਤੁਹਾਡਾ ਵੀ ਅੰਬ ਦਾ ਅਚਾਰ ਹੈ ਜਿਹੜਾ ਉਹ ਮਤਲਬ ਛੇ ਮਹੀਨੇ ਸਾਲ ਤੱਕ ਉੱਦਾਂ ਦਾ ਹੀ ਰਹੇਗਾ ਜਿਸ ਤਰ੍ਹਾਂ ਦਾ ਤੁਸੀਂ ਪਾਉਂਦੇ ਹੋ। ਮਤਲਬ ਕਈਆਂ ਦਾ ਹੁੰਦਾ ਅੰਬ ਦਾ ਅਚਾਰ ਕਾਲਾ ਹੋ ਜਾਂਦਾ ਹੈ ਜਾਂ ਥੋੜ੍ਹਾ ਢਿੱਲਾ ਹੋ ਜਾਂਦਾ ਹੈ ਅਤੇ ਇਸ ਇਸ ਤਰੀਕੇ ਦੇ ਨਾਲ ਜੇ ਤੁਸੀਂ ਪਾਓਗੇ ਤਾਂ ਫਿਰ ਉਹ ਇੱਦਾਂ ਨਹੀਂ ਹੋਏਗਾ। ਇਹਦੇ ਵਿੱਚ ਸਿਰਫ ਦੋ ਹੀ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ ਕਿ ਕਿ ਤੁਸੀਂ ਇਹਦੇ ਵਿੱਚ ਚੀਨੀ ਜ਼ਰੂਰ ਐਡ ਕਰਨੀ ਹੈ ਅਤੇ ਸੈਕਿੰਡ ਹੈ ਕਿ ਤੇਲ ਦੀ ਕੋਈ ਕਮੀ ਨਹੀਂ ਰੱਖਣੀ ਹੈ, ਤੇਲ ਜ਼ਿਆਦਾ ਹੀ ਪੈਣਾ। ਅੱਜ ਕੱਲ੍ਹ ਲੋਕ ਕਹਿੰਦੇ ਆ ਕਿ ਅਸੀਂ ਹੈਲਥ ਕੌਨਸ਼ੀਅਸ ਹੈਗੇ ਹਾਂ, ਅਸੀਂ ਤੇਲ ਘੱਟ ਪਾਉਣਾ, ਪਰ ਤੇਲ ਘੱਟ ਪਾਉਣ ਦੇ ਨਾਲ ਕੀ ਹੁੰਦਾ ਨਾ ਕਿ ਤੁਹਾਡਾ ਜਿਹੜਾ ਅਚਾਰ ਹੈ ਨਾ ਉਹ ਜਲਦੀ ਕਈ ਖਰਾਬ ਹੋ ਜਾਂਦਾ, ਕਾਲਾ ਜਿਹਾ ਹੋ ਜਾਂਦਾ। ਅਤੇ ਚੀਨੀ ਅਤੇ ਤੇਲ ਦੀ ਇਹਦੇ 'ਚ ਇਹ ਹੈ ਕਿ ਜ਼ਰੂਰ ਡਾਲਣਾ। ਬਾਕੀ ਤੁਸੀਂ ਮਸਾਲੇ ਤਾਂ ਪਾਉਣੇ ਹੀ ਪਾਉਣੇ ਆ, ਸੌਂਫ ਹੋ ਗਿਆ, ਮੇਥਰੇ ਹੋ ਗਏ, ਇਹ ਸਾਰੇ ਮਸਾਲੇ ਤਾਂ ਐਡ ਕਰਨੇ ਹੀ ਕਰਨੇ ਆ, ਲਾਲ ਮਿਰਚ ਹੋ ਗਈ। ਅਤੇ ਇਹ ਕੁਆਂਟਿਟੀ ਦੇ ਹਿਸਾਬ ਨਾਲ ਹੁੰਦਾ, ਸਾਡੀ ਕੁਆਂਟਿਟੀ ਅਚਾਰ ਦੀ ਘੱਟ ਸੀਗੀ ਅਤੇ ਅਸੀਂ ਉਹਦੇ ਹਿਸਾਬ ਨਾਲ ਪਾਏ ਆ। ਹੁਣ ਤੁਸੀਂ ਕਿੰਨਾ ਅਚਾਰ ਪਾ ਰਹੇ ਹੋ ਉਹਦੇ ਹਿਸਾਬ ਨਾਲ ਦੇਖਣਾ। ਜਿਵੇਂ ਹੁਣ ਇਹਦੇ 'ਚ ਤੁਸੀਂ ਦੇਖਦੇ ਹੋ ਕਿ ਹਲਦੀ ਦੁਬਾਰਾ ਐਡ ਕੀਤੀ ਹੈ ਅਤੇ ਉਹ ਨੀਡ ਦੇ ਹਿਸਾਬ ਨਾਲ ਜੇ ਲੱਗਿਆ ਕਿ ਹਲਦੀ ਦੀ ਜ਼ਰੂਰਤ ਹੋਰ ਹੈਗੀ ਹੈ ਤਾਂ ਹਲਦੀ ਐਡ ਕਰ ਲਈ। ਇਸੇ ਤਰੀਕੇ ਤੁਸੀਂ ਆਪਣਾ ਵੀ ਜਦੋਂ ਘਰ ਅਚਾਰ ਪਾਓਗੇ ਤਾਂ ਇੱਦਾਂ ਹੀ ਕਰਨਾ ਹੈ ਕਿ ਨੀਡ ਦੇ ਅਕੋਰਡਿੰਗ ਚੀਜ਼ਾਂ ਐਡ ਕਰਦੇ ਜਾਣਾ ਹੈ। ਜਿਸ ਤਰ੍ਹਾਂ ਹੁਣ ਇੱਥੇ ਇੱਕ ਤੇਲ ਦੀ ਬੋਤਲ ਅਸੀਂ ਪਾ ਦਿੱਤੀ ਸੀਗੀ। ਸਾਰਾ ਮਸਾਲਾ ਅੱਛੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਸਾਨੂੰ ਲੱਗਿਆ ਕਿ ਤੇਲ ਦੀ ਮਤਲਬ ਤੇਲ ਹੋਰ ਪੈ ਸਕਦਾ ਵਿੱਚ, ਮਤਲਬ ਪਾਉਣਾ ਜ਼ਰੂਰੀ ਕਈ ਹੈ ਅਤੇ ਇਸ ਲਈ ਤੇਲ ਹੋਰ ਐਡ ਕੀਤਾ। ਫਿਰ ਇੱਕ ਬੋਟਲ ਹੋਰ, ਤੁਸੀਂ ਅੱਗੇ ਦੇਖੋਗੇ ਕਿ ਇੱਕ ਬੋਟਲ ਹੋਰ ਐਡ ਹੋਈ ਹੈ ਵਿੱਚ। ਬਸ ਇਸੇ ਤਰੀਕੇ ਤੁਸੀਂ ਅਚਾਰ ਪਾਉਣਾ ਹੈ, ਅੱਗੇ ਦੇਖਦੇ ਜਾਓ ਕਿ ਕਿਸ ਤਰ੍ਹਾਂ ਪੈਂਦਾ ਪਿਆ। ਜਦੋਂ ਅਚਾਰ ਦਾ ਮਸਾਲਾ ਤਿਆਰ ਹੋ ਜਾਵੇ ਤਾਂ ਉਸ ਤੋਂ ਬਾਅਦ ਤੁਸੀਂ ਹੌਲੀ ਹੌਲੀ ਜਿੰਨਾ ਵੀ ਅਚਾਰ ਕੱਟਿਆ ਹੋਇਆ ਨਾ, ਉਹਨੂੰ ਥੋੜ੍ਹੀ ਥੋੜ੍ਹੀ ਕੁਆਂਟਿਟੀ ਦੇ ਵਿੱਚ ਕਰਕੇ ਮਸਾਲੇ ਦੇ ਵਿੱਚ ਐਡ ਕਰਦੇ ਜਾਣਾ ਹੈ ਅਤੇ ਮਿਕਸ ਕਰ ਕਰਕੇ ਮਤਲਬ ਹੋਰ ਐਡ ਕਰਦੇ ਜਾਣਾ ਹੈ ਤਾਂ ਕਿ ਜਿਹੜਾ ਕਿ ਮਸਾਲਾ ਹੈਗਾ ਉਹ ਸਾਰੇ ਅਚਾਰ ਦੇ ਵਿੱਚ ਇਕੁਅਲੀ ਮਤਲਬ ਲੱਗ ਜਾਵੇ, ਕਿ ਕੁਛ ਵੀ ਇਹ ਨਾ ਹੋਵੇ ਕਿ ਅਨਈਵਨ ਨਾ ਰਹੇ ਕਿ ਕਿਤੇ ਕਿਸੇ ਅਚਾਰ ਥੋੜ੍ਹੇ ਅਚਾਰ ਨੂੰ ਮਸਾਲਾ ਲੱਗਿਆ ਹੋਇਆ ਅਤੇ ਥੋੜ੍ਹੇ ਨੂੰ ਨਹੀਂ ਲੱਗਿਆ ਹੋਇਆ। ਮਤਲਬ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ ਪੂਰਾ ਪ੍ਰੋਸੈਸ ਕਿ ਐਕਚੁਅਲੀ ਕਰਨਾ ਕਿੱਦਾਂ ਆ।
ਤੇ ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਵੀਡੀਓ ਪਸੰਦ ਆਵੇ ਤੇ। Thank you.